Dhillon Dairy Farm ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚੰਗੇ ਦੁੱਧ ਵਾਲੀ ਐਚ ਐਫ ਗਾਂ ਇਹ ਸੇਲ ਆ, ਵਿਕਰੀ ਲਈ ਹਾਜ਼ਰ ਆ। ਰੇਟ ਡਿਟੇਲ ਬਾਰੇ ਇਨਫੋਰਮੇਸ਼ਨ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਜੀ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸਤਾਈ।
ਹਾਂਜੀ।
ਜਿਹੜਾ ਆਪਾਂ ਬੈੜ ਦੇਖ ਰਹੇ ਹਾਂ ਐਚ ਐਫ ਦੀ, ਬਾਈ ਜੀ ਸੂਆ ਕਿਹੜਾ ਸੂ ਰਹੀ ਆ?
ਇਹ ਸੂਆ ਦੂਜਾ ਸੂੰਦੀ ਹੈ ਜੀ।
ਦੂਜਾ ਸੂਆ, ਕੈ ਦਿਨ ਬਾਕੀ ਆ ਸੂਣ ਦੇ?
ਇਹ ਸੂਣ ਦੇ ਬਾਕੀ ਵਾਲੇ ਪੰਜ ਦਿਨ ਪਏ ਢਿੱਲੋਂ।
ਅੱਛਾ, ਪੰਜ ਦਿਨ ਹਜੇ ਤਾਂ ਕਹਿੰਦੇ ਵੀ ਸ਼ੇਰ ਚ ਪੂਣੀ ਕੱਤੀ ਆ, ਪੈਂਹਠ ਪਰਸੈਂਟ ਹਵਾਨਾ ਬਣਿਆ ਹਲਦਾ।
ਹਾਂਜੀ ਹਾਂਜੀ।
ਤੇ ਬਾਕੀ ਥੱਲੋਂ ਲੇਵੇ ਦੀ ਬੜੀ ਸੁੱਚੀ ਆ, ਹਨਾ?
ਬਹੁਤ ਟੌਪ ਕੁਆਲਿਟੀ ਦੀ ਵੈੜ ਹੈ ਜੀ।
ਕੋਈ ਰਿਕਾਰਡ ਵਗੈਰਾ ਪਤਾ ਆਪਾਂ ਨੂੰ ਕਿਹੜੇ ਦੀ ਆਪ ਆ, ਕਿਹੜਾ ਲੱਗ?
ਇਹ ਡੈਨਮਾਰਕ ਦੀ ਚਾਲੀ ਇੱਕ ਸੌ ਸੋਲਾਂ ਦੀ ਹੈ ਜੀ ਆਪ।
ਅੱਛਾ, ਡੈਨਮਾਰਕ ਦੇ ਚਾਲੀ ਇੱਕ ਸੌ ਸੋਲਾਂ ਦੀ ਆਪ ਆ।
ਹਾਂ, ਲਕਸ਼ਮੀ ਡੇਅਰੀ ਵਾਲਿਆਂ ਦਾ ਹੰਟਰ ਦੀ ਇਹ ਗੱਭਣ।
ਅੱਛਾ, ਐਲ ਡੀ ਐਫ ਵਾਲਿਆਂ ਦੇ ਹੰਟਰ ਤੋਂ ਗੱਭਣਾ, ਸੂਣ ਚ ਰਹਿ ਗਏ ਪੰਜ ਛੇ ਦਿਨ।
ਐਲ ਡੀ ਐਫ ਵਾਲਿਆਂ ਤੋਂ ਹੰਟਰ। ਹਾਂ, ਪੰਜ ਸਾਲ ਬਾਕੀ ਹੈ ਜੀ।
ਧੂਰੀ ਬਾਈ ਬਾਹਰ ਨੂੰ। ਤੇ ਮਾਲਕਾਂ ਨੇ ਦੁੱਧ ਕਿੰਨਾ ਦੱਸਿਆ ਪਲੂਣ ਦਾ ਇਹਦਾ?
ਤੋਰੀ ਬਾਈ। ਚਾਲੀ ਲੀਟਰ ਦਾ ਵੈੜ ਦਾ ਪਲੂਣ ਦਾ ਦੁੱਧ ਦਿੱਤਾ ਬਾਈ ਜੀ।
ਅੱਛਾ, ਚਾਲੀ ਲੀਟਰ ਦੁੱਧ ਇਹਨੇ ਪਲੂਣ ਨੇ ਦਿੱਤਾ।
ਹਾਂਜੀ,
ਅੱਜ ਇਹਦੇ ਸੂਣ ਦੇ ਵਿੱਚ ਦਿਨ ਰਹਿ ਗਏ ਪੰਜ ਸੱਤ ਕੁ ਜੀ।
ਪੰਜ ਸੱਤ ਬਾਕੀ ਹੈ ਜੀ।
ਕਹਿੰਦਾ ਬਾਬਾ ਐਤਕੀ ਆਪਾਂ ਗੈਸ ਲਾ ਕੇ ਚੱਲੀਏ ਬਾਈ ਜੀ, ਦੁੱਧ ਕਿੰਨਾ ਕੁ ਦੇ ਦੂਗੀ ਆ?
ਜੱਜ ਦਰਮਿਆਨੀ ਸੇਵਾ 'ਚ ਜਾਂਦੀ ਹੈ, ਚਾਲੀ ਤਾਂ ਪਾਊਗੀ, ਪੰਤਾਲੀ ਵੀ ਪੰਤਾਲੀ ਵੀ ਵੈੜ ਚੰਗੀ ਸੇਵਾ ਦਵਾ ਕੇ ਪੰਤਾਲੀ ਲੀਟਰ ਵੀ ਦੁੱਧ ਪਾ ਸਕਦੀ।
ਜੀ। ਅੱਛਾ, ਕਹਿੰਦਾ ਵਾ ਪੰਤਾਲੀ ਕਿਲੋ ਦੁੱਧ ਮੰਨ ਕੇ ਬੰਦਾ ਇਹਨੂੰ ਲੈ ਜੇ।
ਲੈ ਜੀ।
ਤੇ ਅੱਗੇ ਐਲ ਡੀ ਐਫ ਦਾ ਹੰਟਰ ਲੱਗਿਆ ਵਾ ਸੀਮਨ ਇਹਦੇ, ਸੂਣ ਚ ਰਹਿ ਗਏ ਪੰਜ ਸੱਤ, ਰਾਜੂ ਮੋੜ ਲਿਆ।
ਹਾਂਜੀ,
ਤੇ ਬਾਕੀ ਥੱਲੋਂ ਲੇਵੇ ਲੂਵੇ ਦੀ ਖਬਰਦਾਰ ਆ।
ਖਬਰਦਾਰ ਹੈ ਜੀ। ਚਵਾਈ ਦਾ ਕਿਆ ਬਾਤ ਹੈ, ਥੱਲੇ ਤਾਂ ਆਪਾਂ ਗਰੰਟੀ ਦੇ ਤੋਰ ਦਿਆਂਗੇ ਬੈੜ ਥੱਲਿਓਂ।
ਠੀਕ ਹੈ ਜੀ।
ਹਾਂ,
ਅੱਛਾ, ਲੇਵੇ ਦੀ ਪੂਰੀ ਸਾਫ ਸੁਥਰੀ ਆ।
ਸਾਫ ਸੁਥਰੀ
ਤੇ ਬਾਕੀ ਥੱਲੋਂ ਥਣਾਂ ਦੀ ਦੇਖੋ ਫੋਰ ਬਾਈ ਫੋਰ, ਚਾਹੇ ਬੰਦਾ ਹੱਥੀਂ ਚਵਾਈ ਕਰੀ ਚੱਲੇ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਵੈੜ ਦੇ ਥਣ ਲੱਗਿਆ ਵਾ, ਹਨਾ
ਦੇ, ਬਹੁਤ ਠੰਡੀ ਸੀ ਲਾ ਲੋ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਬੈਠਦੇ, ਜਿਵੇਂ ਮਰਜ਼ੀ ਤੁਰੀ ਫਿਰਦੇ ਥੱਲੇ ਬਹਿ ਜਾ, ਜਿਵੇਂ ਮਰਜ਼ੀ ਚੀਪਾ ਖਿੱਚੀ ਚੱਲ।
ਜੀ। ਬਾਕੀ ਬਾਈ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਢਿੱਲੋਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਰਹੂਗਾ ਜੀ, ਮਾਨਤਾਨ ਹੋ ਜੂਗਾ।
ਮਾਨਤਾਨ ਹੋ ਜਾਊਗਾ। ਸੋ ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ, ਹੋ ਜੂ।
ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ, ਹਨਾ?
ਕਿਆ ਬਾਤ ਹੈ, ਕੁਆਲਿਟੀ ਹੈ ਨਾ, ਕੁਆਲਿਟੀ ਦੇ ਵਿੱਚ ਠੰਡੀ ਸੀਲ ਤਾਂ ਫਿਰ ਢਿੱਲੋਂ ਹੋਣੀ ਹੋਣੀ ਹੈ।
ਤੇ ਇੱਕ ਲੱਖ ਪੰਤਾਲੀ ਹਜ਼ਾਰ ਕਿੰਨਾ ਦੁੱਧ ਦੇ ਦੂਗੀ ਪੀਕ ਹਾਈਐਸਟ?
ਪੰਤਾਲੀ ਹਜ਼ਾਰ ਰੁਪਏ। ਦੁੱਧ ਪੰਤਾਲੀ ਲੀਟਰ ਦੇ ਦੂਗੀ ਹਾਈਐਸਟ ਜੀ।
ਚਾਲੀ ਕਿਲੋ ਮੰਨ ਕੇ ਲੈ ਲੈ, ਬਹੁਤ ਆ।
ਚਾਲੀ ਕਿਲੋ ਦਾ, ਹਾਂ, ਚਾਲੀ ਕਿਲੋ ਦਾ ਗਰੰਟੀ ਵਾਲਾ ਕੰਮ ਹੀ ਹੈ ਜੀ।
ਇੱਕ ਪੰਤਾਲੀ ਚ ਮਾਨਤਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ ਜੀ।
ਤੇ ਬਾਕੀ ਐਲ ਡੀ ਐਫ ਦਾ ਹੰਟਰ ਲੱਗਿਆ ਵੇ ਇਹਦੇ, ਹਨਾ?
ਹੰਟਰ ਲੱਗਿਆ ਹੋਇਆ ਜੀ।
ਸੋ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਬਾਈ ਜੀ ਨੰਬਰ ਬੋਲੇ ਦੁਬਾਰੇ ਆਪਣਾ।
ਅਠੱਤਰ ਅੱਠ ਸਤਾਸੀ ਵੀਰੇ ਪਝੱਤਰ ਨੌ ਸੌ ਸਤਾਈ ਜੀ।
ਜੀ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਐਚ ਐਫ ਦੀ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।